ਪਿਆਰ ਪਰਵਾਨ ਨਾ ਚੜ੍ਹਨ ਤੇ ਨੌਜਵਾਨ ਨੇ ਚੱਕਿਆ ਅਜਿਹਾ ਕਦਮ, ਜਿਸ ਨੂੰ ਸੁਣ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ। ਜੀ ਹਾਂ, ਨੌਜਵਾਨ ਚੜ੍ਹ ਗਿਆ ਪਾਣੀ ਵਾਲੀ ਟੈਂਕੀ ਤੇ ਤੇ ਲੋਕਾਂ ਦੇ ਵਿੱਚ ਉਸ ਨੂੰ ਦੇਖ ਕੇ ਮਚ ਗਈ ਹਫੜਾ ਦਫੜੀ। ਜੀ ਹਾਂ, ਇਸ਼ਕ ਦਾ ਭੂਤ ਕਿਵੇਂ ਸਿਰ ਚੜ੍ਹ ਕੇ ਬੋਲਦਾ ਹੈ, ਇਸ ਦੀ ਤਾਜ਼ਾ ਮਿਸਾਲ ਅੱਜ ਮਲੇਰਕੋਟਲਾ ਦੇ ਵਿੱਚ ਸਵੇਰੇ 11 ਵਜੇ ਦੇਖਣ ਨੂੰ ਮਿਲੀ ਹੈ। ਜੀ ਹਾਂ, ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਮਾਮਲਾ ਮਲੇਰਕੋਟਲਾ ਦੇ ਬੱਸ ਸਟੈਂਡ ਦੇ ਪਿੱਛੇ ਬਣੀ ਹੋਈ ਇੱਕ ਕਲੋਨੀ ਦੇ ਵਿੱਚ ਰਹਿਣ ਵਾਲੇ ਨੌਜਵਾਨ ਦੇ ਨਾਲ ਸੰਬੰਧਿਤ ਹੈ, ਜਿਸ ਦਾ ਇੱਕ ਲੜਕੀ ਦੇ ਨਾਲ ਜਿਸ ਦੇ ਪ੍ਰੇਮ ਸੰਬੰਧ ਚੱਲ ਰਹੇ ਸਨ, ਪਰੰਤੂ ਉਹਨਾਂ ਦਾ ਪਿਆਰ ਪ੍ਰਵਾਨ ਨਾ ਚੜ੍ਹਿਆ, ਜਿਸ ਦੇ ਕਾਰਨ ਇਹ ਨੌਜਵਾਨ ਦੁਖੀ ਹੋ ਗਿਆ ਤੇ ਇਸ ਨੇ ਪਾਣੀ ਵਾਲੀ ਟੈਂਕੀ ਤੇ ਚੜ੍ਹਨ ਦਾ ਫੈਸਲਾ ਕਰ ਲਿਆ। ਜੀ ਹਾਂ, ਇਹ ਘਟਨਾ ਅੱਜ ਸਵੇਰੇ 11 ਵਜੇ ਦੀ ਹੈ, ਜਦੋਂ ਇਹ ਬੱਸ ਸਟੈਂਡ ਦੇ ਵਿੱਚ ਬਣੀ ਹੋਈ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ, ਜਿਹੜੀ ਕਿ ਟੈਂਕੀ ਬਹੁਤ ਜ਼ਿਆਦਾ ਉਚਾਈ ਤੇ ਹੈ, ਜਿਸ ਨੂੰ ਜਦੋਂ ਲੋਕਾਂ ਨੇ ਦੇਖਿਆ ਤਾਂ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਤੇ ਬਹੁਤ ਸਾਰੇ ਲੋਕਾਂ ਨੇ ਇਸ ਨੌਜਵਾਨ ਨੂੰ ਪਾਣੀ ਵਾਲੀ ਟੈਂਕੀ ਤੋਂ ਹੇਠਾਂ ਉਤਰਨ ਦੀ ਗੁਜ਼ਾਰਿਸ਼ ਵੀ ਕੀਤੀ, ਪਰੰਤੂ ਇਹ ਨੌਜਵਾਨ ਨਾ ਸਮਝਿਆ। ਇਸ ਤੋਂ ਬਾਅਦ ਇੱਥੇ ਜਿਹੜੇ ਕੁਝ ਲੋਕ ਸਨ, ਉਹਨਾਂ ਨੇ ਨੇੜੇ ਦੇ ਥਾਣਾ ਦੇ ਵਿੱਚ ਇਸ ਬਾਰੇ ਜਾਣਕਾਰੀ ਦਿੱਤੀ ਤਾਂ ਤੁਰੰਤ SHO Surinder Singh Bhalla ਆਪਣੇ ਗਨਮੈਨ ਮੁਹੰਮਦ ਸਾਹਿਲ ਦੇ ਨਾਲ ਪਹੁੰਚੇ ਤੇ ਉਹਨਾਂ ਨੇ ਵੀ ਇੱਥੇ ਆ ਕੇ ਇਸ ਨੌਜਵਾਨ ਨੂੰ ਪਾਣੀ ਵਾਲੀ ਟੈਂਕੀ ਤੋਂ ਹੇਠਾਂ ਉਤਰਨ ਦੀ ਗੁਜ਼ਾਰਿਸ਼ ਕੀਤੀ। ਇੱਥੇ ਜ਼ਿਕਰਯੋਗ ਹੈ ਕਿ ਪਾਣੀ ਵਾਲੀ ਟੈਂਕੀ ਬਹੁਤ ਜ਼ਿਆਦਾ ਉਚਾਈ ਤੇ ਹੈ ਤੇ ਨਾਲ ਹੀ ਜੇਕਰ ਹਵਾ ਦਾ ਝੋਕਾ ਅਗਰ ਥੋੜ੍ਹਾ ਜਿਹਾ ਵੀ ਤੇਜ਼ ਆ ਗਿਆ ਤਾਂ ਇਸ ਨੌਜਵਾਨ ਦੀ ਜਾਨ ਜਾ ਸਕਦੀ ਹੈ, ਕਿਉਂਕਿ ਬਹੁਤ ਉਚਾਈ ਤੇ ਹਵਾ ਦਾ ਰੁੱਖ ਹੋਣ ਦੇ ਨਾਲ ਅਗਰ ਹਵਾ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਗੀ ਤੇ ਇਸ ਨੌਜਵਾਨ ਨੂੰ ਖਤਰਾ ਹੋ ਸਕਦਾ ਹੈ। ਪਰੰਤੂ ਇੰਨਾ ਸਮਝਾਉਣ ਬੁਝਾਉਣ ਦੇ ਬਾਵਜੂਦ ਵੀ ਇਹ ਨੌਜਵਾਨ ਜਦੋਂ ਪਾਣੀ ਵਾਲੀ ਟੈਂਕੀ ਤੋਂ ਹੇਠਾਂ ਨਾ ਉਤਰਿਆ ਤਾਂ ਫਿਰ SHO Surinder Singh Bhalla ਹੋਣਾ ਨੇ ਸਮਝਦਾਰੀ ਦਿਖਾਈ ਤੇ ਆਪਣੇ ਗਨਮੈਨ ਮੁਹੰਮਦ ਸਾਹਿਲ ਦੀ ਦਲੇਰੀ ਦੇ ਨਾਲ ਉਹਨਾਂ ਨੇ ਇਸ ਨੌਜਵਾਨ ਨੂੰ ਟੈਂਕੀ ਤੋਂ ਹੇਠਾਂ ਉਤਾਰਿਆ। ਪਹਿਲਾਂ ਜਦੋਂ ਮੁਹੰਮਦ ਸਾਹਿਲ ਪਾਣੀ ਵਾਲੀ ਟੈਂਕੀ ਤੇ ਆ ਪਹੁੰਚੇ, ਉੱਥੇ ਉਹਨਾਂ ਨੇ ਇਸ ਨੌਜਵਾਨ ਦੇ ਨਾਲ ਗੱਲਬਾਤ ਕੀਤੀ, ਇਸ ਨੂੰ ਸਮਝਾਇਆ ਬਹੁਤ ਪਿਆਰ ਦੇ ਨਾਲ ਤੇ ਇਸ ਨੂੰ ਕਿਹਾ ਕਿ ਇਸ ਦਾ ਜਿਹੜਾ ਮਾਮਲਾ ਹੈ ਉਸ ਨੂੰ ਸੁਲਝਾਉਣ ਦੇ ਵਿੱਚ ਉਸ ਦੀ ਮਦਦ ਕਰਨਗੇ। ਇਹਨਾਂ ਸੁਣ ਕੇ ਬਹੁਤ ਪਿਆਰ ਨਾਲ ਸਮਝਾਉਣ ਤੇ ਇਹ ਨੌਜਵਾਨ ਪਾਣੀ ਵਾਲੀ ਟੈਂਕੀ ਤੋਂ ਜਦੋਂ ਹੇਠਾਂ ਉਤਰ ਜਾਂਦਾ ਹੈ ਤਾਂ ਫਿਰ SHO Surinder Singh Bhalla ਤੇ ਉਹਨਾਂ ਦੇ ਗਨਮੈਨ ਮੁਹੰਮਦ ਸਾਹਿਲ ਨੇ ਲੜਕੀ ਵਾਲਿਆਂ ਦੇ ਮਾਪਿਆਂ ਨਾਲ ਤੇ ਲੜਕੇ ਵਾਲਿਆਂ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਤੇ ਪੂਰਾ ਮਾਮਲਾ ਸੁਲਝਾ ਲਿਆ। ਨਾਲ ਹੀ ਅਸੀਂ ਇਹ ਵੀ ਦੱਸ ਦਈਏ ਕਿ ਇਹ ਨੌਜਵਾਨ ਦੁਖੀ ਜ਼ਿਆਦਾ ਇਸ ਕਰਕੇ ਹੋਇਆ ਸੀ ਕਿਉਂਕਿ ਲੜਕੀ ਦੇ ਮਾਪਿਆਂ ਨੇ ਉਸ ਦੀ ਮੰਗਣੀ ਕਿਤੇ ਹੋਰ ਕਰ ਦਿੱਤੀ ਸੀ। ਜਦੋਂ ਇਸ ਨੌਜਵਾਨ ਨੂੰ ਪਤਾ ਲੱਗਦਾ ਹੈ ਤਾਂ ਇਹ ਬਹੁਤ ਜ਼ਿਆਦਾ ਦੁਖੀ ਤੇ ਪਰੇਸ਼ਾਨ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸਨੇ ਪਾਣੀ ਵਾਲੀ ਟੈਂਕੀ ਤੇ ਚੜ੍ਹਨ ਦਾ ਫੈਸਲਾ ਲਿਆ ਸੀ। ਇੱਥੇ ਦੱਸ ਦਈਏ ਕਿ ਇਹ ਨੌਜਵਾਨ ਜਿਹੜਾ ਕਿ ਮਲੇਰਕੋਟਲਾ ਬੱਸ ਸਟੈਂਡ ਦੇ ਪਿੱਛੇ ਬਣੀ ਹੋਈ ਕਿਸੇ ਕਲੋਨੀ ਦਾ ਰਹਿਣ ਵਾਲਾ ਹੈ ਤੇ ਲੜਕੀ ਵੀ ਇਸੇ ਹੀ ਸ਼ਹਿਰ ਦੀ ਰਹਿਣ ਵਾਲੀ ਹੈ। ਜਦੋਂ SHO Surinder Singh Bhalla ਅਤੇ ਉਹਨਾਂ ਦੇ ਗਨਮੈਨ ਮੁਹੰਮਦ ਸਾਹਿਲ ਹੋਣਾ ਨੇ ਉਹਨਾਂ ਦੇ ਮਾਪਿਆਂ ਨੂੰ ਵੀ ਸਮਝਾਇਆ ਤਾਂ ਉਹ ਇਸ ਗੱਲ ਨੂੰ ਸਮਝ ਗਏ ਤੇ ਨਾਲ ਹੀ ਕਹਿੰਦੇ ਕਿ ਇਹ ਫੈਸਲਾ ਜਿਹੜਾ ਕਿ ਉਹ ਦੋਨੋਂ ਪਰਿਵਾਰ ਰਲ ਮਿਲ ਕੇ ਲੈਣਗੇ, ਜਿਸ ਦੇ ਨਾਲ ਇਸ ਨੌਜਵਾਨ ਦੇ ਜਿਹੜੀ ਪਰੇਸ਼ਾਨੀ ਸੀ ਉਹ ਦੂਰ ਹੋ ਗਈ। ਸੋ ਇੱਥੇ ਦੱਸ ਦਈਏ ਕਿ ਖਾਸ ਤੌਰ ਤੇ ਜਿਹੜੇ SHO Surinder Singh Bhalla ਨੇ ਤੇ ਉਹਨਾਂ ਦੇ ਗਨਮੈਨ ਮੁਹੰਮਦ ਸਾਹਿਲ ਨੇ, ਉਹਨਾਂ ਨੇ ਕੁਝ ਸਮਾਂ ਪਹਿਲਾਂ ਵੀ ਇੱਕ ਅਜਿਹਾ ਹੀ ਮਾਮਲਾ ਸੁਲਝਾਇਆ ਸੀ, ਜਦੋਂ ਉਸ ਵਕਤ ਵੀ ਇੱਕ ਨੌਜਵਾਨ ਜਿਹੜਾ ਕਿ ਉਹ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ ਸੀ। ਉਸ ਵਕਤ ਵੀ ਇਹਨਾਂ ਦੋਨਾਂ ਅਫਸਰਾਂ ਨੇ ਬਹੁਤ ਹੀ ਸੂਝ-ਬੂਝ ਦਿਖਾਉਂਦੇ ਹੋਏ, ਦਲੇਰੀ ਦਿਖਾਉਂਦੇ ਹੋਏ ਉਸ ਨੌਜਵਾਨ ਨੂੰ ਵੀ ਪਾਣੀ ਵਾਲੀ ਟੈਂਕੀ ਤੋਂ ਹੇਠਾਂ ਉਤਾਰਿਆ ਸੀ ਤੇ ਉਹਨਾਂ ਦਾ ਮਾਮਲਾ ਵੀ ਹੱਲ ਕੀਤਾ ਸੀ।